ਸਤਿ ਸ਼੍ਰੀ ਅਕਾਲ ਜੀ ਸੋਹਣਿਓ, ਅੱਜ ਪਹੁੰਚਿਆ ਇੱਕ ਵਾਰੀ ਫੇਰ ਪੰਮੀ ਬਾਈ ਦੇ ਪਿੰਡ, ਸੁੱਖ ਲੋਟੇ ਕਲਾਕਾਰ ਸਾਹਿਬ ਦੇ ਪਿੰਡ, parwindra &js ਆਲੇ ਦੇਵਤਿਆਂ ਕੋਲ। ਆਜੋ ਮਹਾਰਾਜ। ਬੜੇ ਭਾਈ ਕਿੱਧਰ ਫਿਰੀ ਜਾਂਦੇ ਭੱਜਿਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬੱਲੇ ਬੱਲੇ ਆ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੱਲੇ ਬੱਲੇ।
ਚੜਾਈ ਆ ਫੁੱਲ।
ਹਾਂ ਬਾਈ, ਵਧੀਆ ਵਧੀਆ, ਕਿਰਪਾ।
ਬਾਈ ਜੀ, ਪਹਿਲਾਂ ਬਾਈਆਂ ਦਾ ਰੋਟਾਵੇਟਰ ਦਿਖਾਇਆ ਸੀ। ਬਹੁਤ ਬਹੁਤ ਤੁਹਾਡਾ ਸਾਰੇ ਕਿਸਾਨ ਸੱਜਣਾ ਦਾ ਧੰਨਵਾਦ ਜਿਹੜਾ ਮੇਰੇ ਤੇ ਵਿਸ਼ਵਾਸ ਕਰਦੇ ਹੋ। ਸਾਰੇ ਨਾਰਥ ਇੰਡੀਆ 'ਚ ਰੋਟਾਵੇਟਰ ਵਿਕਿਆ, ਪਲੱਸ ਰਿਪੀਟ ਹੋਇਆ। ਜੇ ਚਾਚੇ ਨੇ ਲੈ ਲਿਆ ਤਾਂ ਤਾਏ ਨੇ ਵੀ ਲਿਆ, ਜੇ ਭਰਾ ਨੇ ਲੈ ਲਿਆ ਕਜ਼ਨ ਨੇ ਵੀ ਲਿਆ। ਰੇਟ ਦਾ ਪਾਓ ਕਿਰਾ ਮੇਰੇ ਰੇਟ ਆ ਜੀ।
ਆਪਣਾ 7 ਫੁੱਟ ਦਾ ਹੈਗਾ 2,30,000 ਦਾ, 240, 9 ਦਾ 250, 10 ਦਾ 2,60,000 ਰੁਪਏ।
ਠੀਕ ਹੈ ਜੀ। ਠੀਕ ਹੈ ਜੀ। 2,60,000 ਰੁਪਏ। ਕੁਆਲਿਟੀ ਦੀ ਬਾਈ ਜੇ ਗੱਲ ਕਰੀਏ, ਜੇ ਆਪਾਂ ਸਾਰੇ ਬ੍ਰਾਂਡਾਂ ਨਾਲ ਕੰਪੇਅਰ ਕਰ ਲਈਏ, ਵਾਇਰਿੰਗਾਂ ਤੋਂ ਲੈ ਕੇ ਰੰਗ ਤੋਂ ਲੈ ਕੇ, ਤਾਂ ਪੂਰੀ ਜਿਹੜੀ ਟਿੱਪ ਟੌਪ ਤੁਹਾਨੂੰ ਕੁਆਲਿਟੀ ਮਿਲਣੀ ਆ। ਬਲੇਡਾਂ ਤੋਂ ਲੈ ਕੇ ਤੁਹਾਨੂੰ ਕੁਆਲਿਟੀ ਮਿਲਣੀ ਆ। ਆਹ ਜਿਹੜੇ ਪਿਸਤੌਲ ਨੇ, ਤੁਸੀਂ ਆਹ ਦੇਖੋ, ਜਿਵੇਂ ਚਾਂਦੀ ਦੀ ਡੱਬੀ ਨਹੀਂ ਹੁੰਦੀ ਪਦਾਰਥਾਂ ਵਾਲੀ, ਉਵੇਂ ਰੰਗ ਚਮਕਦਾ ਤੇ ਗੋਲੀ ਲੱਗਣੇ ਦੇ। ਕਿਸੇ ਵੀ ਪੱਖ ਤੋਂ ਕੋਈ ਤੁਹਾਨੂੰ ਕਮੀ ਊਣਤਾਈ ਨਹੀਂ ਮਿਲੂਗੀ। ਜਿਹੜਾ ਸਮਾਨ ਕਹਿੰਦੇ ਕਹਾਉਂਦੇ ਬ੍ਰਾਂਡ ਵਰਤਦੇ ਨੇ, ਉਹਦਾ ਨਾਲੋਂ ਤੁਹਾਨੂੰ ਰੱਤੀ ਮਾਸਾ ਉੱਪਰ ਮਿਲੂ। ਕਿਉਂ ਬਾਈ ਜੀ?
ਹਾਂਜੀ ਬਾਈ, ਹਾਂਜੀ।
ਅੱਗੇ ਗੱਲ ਆ ਗਈ ਆਹ ਡਿਜ਼ਾਈਨ ਦੀ, ਜਿਹੜਾ ਕਿ ਚਲੋ ਇਹ ਤਾਂ ਸਾਰੇ ਹੀ ਲਾਉਂਦੇ ਨੇ। ਜਿਹੜੇ ਆਹ ਤਵੇ ਨੇ, ਤਵੇ ਲੱਗੇ ਹੋਏ ਆ, ਪਿੱਛੇ ਬੇਲਣਾ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਜੇ ਤੁਸੀਂ ਆ ਜੋੜਾਂ ਦੀ ਕਿਸੇ ਟਾਂਕੇ ਦੀ ਗੱਲ ਕਰੋ, ਆਹ ਮੈਂ ਟਾਇਰ ਜਾ ਦੇਖਿਆ, ਟਾਂਕਾ ਨਹੀਂ ਵਧੀਆ ਹੁੰਦਾ, ਟਾਂਕਾ ਦੇਖੋ ਜੀ, ਹਰ ਇੱਕ ਲੇਅਰ ਭਰੀ ਹੋਈ, ਪ੍ਰੋਪਰ ਰੰਗ ਹੋਇਆ ਹੋਇਆ। ਵੀਰਾ ਜੀ, ਰੰਗ ਦਾ ਚਾਨਣਾ ਪਾਓ, ਆਪਾਂ ਕਿਹੜਾ ਰੰਗ ਕਰਦੇ ਆ ਇਹਨੂੰ?
ਰੰਗ ਬਾਈ ਜੀ ਆਪਾਂ ਪਾਊਡਰ ਕੋਟਿੰਗ ਕਰ ਦਾਂਗੇ ਇਹਨੂੰ।
ਪਾਊਡਰ ਕੋਟਿੰਗ, ਪਹਿਲਾਂ ਆਪਾਂ ਭੱਠੀ ਦੇ ਦਰਸ਼ਨ ਕਰਾਏ ਸੀ।
ਹਾਂਜੀ ਬਾਈ, ਹਾਂਜੀ ਹਾਂਜੀ।
ਪਾਊਡਰ ਕੋਟਿੰਗ ਰੰਗ ਆ ਬਾਈ ਜੀ। ਤੇ ਕਿਸੇ ਪੱਖ ਤੋਂ ਜੇ ਹੁਣ ਆਪਾਂ ਉਹੀ ਗੱਲਾਂ ਬਣਾਈ ਜਾਈਏ ਉਹ ਤਾਂ ਅਲੱਗ ਗੱਲ ਆ, ਪਰ ਤੁਹਾਨੂੰ ਕਮੀ ਨਹੀਂ ਮਿਲੂਗੀ। ਅਗਲੀ ਗੱਲ ਆ, ਸਬਸਿਡੀ ਅਪਰੂਵ ਆ। ਜੇ ਆਪਾਂ ਫਲੈਟ ਸਬਸਿਡੀ ਲਾਈਏ, ਉਹ 1,20,000 ਰੁਪਈਆ ਤੁਹਾਨੂੰ ਸਬਸਿਡੀ ਮਿਲਣੀ ਆ। ਬਾਕੀ ਜੋ CRM ਤੇ ਸਮੈਮ ਦੀਆਂ ਸਕੀਮਸ ਹੈਗੀਆਂ ਨੇ, ਕਿਸੇ ਤੇ 80 ਆ ਤਾਂ ਤੁਹਾਨੂੰ 80 ਮਿਲ ਜਾਣੀ ਆ, 50 ਹੈ ਤਾਂ 50 ਮਿਲ ਜਾਣੀ ਆ। ਉਹ ਸਾਰਾ ਹੈਗਾ ਗਵਰਨਮੈਂਟ ਤੇ ਡਿਪੈਂਡ। ਜਿਹੜਾ ਇੰਡੀਵਿਜੂਅਲ ਆਪਾਂ ਸਬਸਿਡੀ ਭਰਦੇ ਆ ਕੱਲੇ ਸੁਪਰ ਸੀਡਰ ਵਾਲੀ, ਉਹਦੇ ਤੇ ਵੀਰੇ 1,20,000 ਰੁਪਈਆ ਮਿਲੂ।
ਹਾਂਜੀ ਬਾਈ, ਹਾਂ, 1,20,000 ਜੀ।
ਉਹਦੇ ਤੇ ਫਲੈਟ ਤੁਹਾਨੂੰ 1,20,000 ਰੁਪਈਆ ਮਿਲਣਾ। ਸੋ ਸੇਵਾ ਦਾ ਮੌਕਾ ਦਿਓ, ਟਿੱਪ ਟੌਪ ਸੁਪਰ ਸੀਡਰ ਆ। ਇੱਕ ਵਾਰੀ ਇਹੀ ਬੇਨਤੀ ਕਰਦੇ ਆ ਵੀ ਇੱਕ ਵਾਰੀ ਤੁਸੀਂ ਲੈ ਕੇ ਜਾਓ, ਦੁਬਾਰੇ ਰੋਟਾਵੇਟਰ ਮੰਗ। ਬਹੁਤ ਸਾਰੀ ਗੱਲ ਪ੍ਰਚਲਿਤ ਆ, ਬੜਾ ਮੋਬਾਈਲਾਂ ਤੇ ਦਿਖਾਇਆ ਜਾਂਦਾ, 1 ਮਿੰਟ 'ਚ ਜੀ ਰੋਟਾਵੇਟਰ ਬਣ ਗਿਆ, 1 ਮਿੰਟ 'ਚ ਸੁਪਰ ਸੀਡਰ ਬਣ ਗਿਆ। ਵੀਰੇ ਕੁਛ ਨਹੀਂ ਬਣਦਾ, ਨਾਰਮਲੀ 10 ਮਿੰਟ ਲੈਣ ਲੱਗਦੇ ਹੀ ਲੱਗਦੇ ਆ। ਇੱਕ ਨਟ ਕਸਣ ਲੱਗ ਜਿਓ, ਉਹਦੀ ਚੂੜੀ ਚੜਾਉਣ 2-3 ਵਾਰ ਤਾਂ ਚੂੜੀ ਨਹੀਂ ਚੜਦੀ ਯਾਰ, ਕਿਵੇਂ ਖੁੱਲ ਜੂਗਾ।
ਅਗਲੀ ਗੱਲ ਆ ਬ੍ਰਦਰ, ਇਹ ਕਿੰਨੇ ਕੁ ਟਾਈਮ 'ਚ ਖੁੱਲ ਬੰਨ ਹੁੰਦਾ ਹੈ?
ਤਕਰੀਬਨ ਵੀਰੇ ਲੱਗ ਜਾਂਦੇ ਨੇ 20 ਤੋਂ 30 ਮਿੰਟ ਦੇ ਵਿੱਚ।
20 ਤੋਂ 30 ਮਿੰਟ ਲੱਗਦੇ ਨੇ।
ਪਿੰਨਾਂ ਵੀ ਹੈਗੇ ਨੇ ਚ, ਆਪਾਂ ਨੇ ਪਿੰਨ ਵਾਲਾ ਮਾਡਲ ਬਣਾਤਾ ਇਹਦੇ ਵਿੱਚ।
ਆਹ ਕਿਹੜਾ, ਆਹ ਕੀ ਜੁਗਾੜ ਲਾਇਆ ਜੀ? ਆਹ ਵੀ ਦਿਖਾਓ।
ਇਹ ਬਾਈ ਜੀ ਪਿੰਨ ਕੱਢੋ, ਜਿਵੇਂ ਇਹ ਪਿੰਨ ਵੀ ਨਿਕਲੂ, ਇੱਕ ਪਿੱਛੋਂ ਪਿੰਨ ਨਿਕਲੂਗੀ ਬਾਈ।
ਇਹ ਐਡਜਸਟ ਕਰਨ ਵਾਸਤੇ ਲਾਇਆ ਗਿਆ।
ਹਾਂ, ਐਡਜਸਟ ਵੀਰੇ, ਜਿਵੇਂ ਬਿਜਾਈ ਡੂੰਗੀ ਜਾਂ ਹੋਸ਼ੀ ਕਰਨੀ ਹੈ, ਇੱਥੋਂ ਉੱਚਾ ਨੀਵਾਂ ਹੋ ਜਾਂਦਾ ਪਿੱਛੇ ਡਿਸਕਾਂ।
ਹਾਂਜੀ। ਤੇ ਆਹ ਪਾਈਪ ਕੀ ਲਾਇਆ ਵੀਰ ਆਹ?
ਇਹ ਪਾਈਪ ਬਾਈ ਜੀ ਜਿਵੇਂ ਬੀਜ ਜਾਂ ਖਾਦ ਆਪਣੀ ਰੁਕ ਜਾਂਦੀ ਸੀ ਨਾ, ਸਮੱਸਿਆ ਆਉਂਦੀ ਸੀ ਕਿਸਾਨਾਂ ਨੂੰ, ਉਹਦੇ ਵਾਸਤੇ ਨੀਚੇ ਸਪੋਰਟ ਦੇਤੀ ਆਪਾਂ ਨੇ ਇਹ।
ਹਾਂਜੀ। ਅੱਛਾ, ਵੀ ਆਹ ਪਾਈਪ ਮੁੜੇ ਨਾ, ਪਾਈਪ ਇੱਥੇ ਸਟੇਬਲ ਰਹੇ।
ਹਾਂ, ਪਾਈਪ ਮੁੜੇ ਨਾ ਬਾਈ ਜੀ। ਹਾਂ ਹਾਂਜੀ
ਇਹ ਦੋ ਚੀਜ਼ਾਂ ਬਾਈ ਉਹਨਾਂ ਨੇ ਨਵੇਂ ਮਾਡਲ ਦੇ ਵਿੱਚ ਐਡੀਸ਼ਨ ਕੀਤੀ ਆ। ਇੱਕ ਤਾਂ ਆਹ ਸਿਸਟਮ ਲਾਤਾ ਐਡਜਸਟਿੰਗ ਵਾਲਾ, ਇੱਕ ਲਾਤਾ ਜੀ ਆਹ ਪਾਈਪ, ਆਹ ਲੋਹੇ ਦਾ ਪਾਈਪ ਵੀ।
ਹਾਂਜੀ।
ਜਿਹੜੇ ਆਹ ਪਾਈਪ ਨੇ ਇਹ ਥੱਲੇ ਨੂੰ ਮੁੱਚ ਕੇ ਕੀ ਹੋ ਜਾਂਦਾ ਸੀ, ਭਰ ਜਾਂਦੇ ਸੀ, ਕਿਉਂਕਿ ਉਸ ਟਾਈਮ ਜਿਹੜਾ ਮੋਇਸਚਰ ਆ ਉਹ ਬਹੁਤ ਜ਼ਿਆਦਾ ਹੁੰਦਾ। ਸੋ ਕੋਈ 10-10 ਮਿੰਟ ਚ ਨਹੀਂ ਵੀਰੇ ਖੁੱਲਦਾ, ਕੋਈ ਉਹ ਗੱਲਾਂ ਦਾ ਫਾਇਦਾ ਨਹੀਂ। ਅੱਗੇ ਆ ਜਾਓ, ਆਪਣਾ ਚਹੇਤਾ ਪਹਿਲਾਂ ਵੀ ਜਿਹਦੇ ਦਰਸ਼ਨ ਕਰਾਏ ਸੀ ਤੁਹਾਨੂੰ, ਬਹੁਤ ਸਾਰਾ ਮਾਣ ਬਖਸ਼ਿਆ, ਧੰਨਵਾਦ ਆ ਭਾਈ ਸਾਰਿਆਂ ਦਾ। ਇਹਦੇ ਚ ਬ੍ਰਦਰ ਕੀ ਕੀ ਗੁਣ ਹੈ ਜੇ ਆਪਾਂ ਕੰਪੇਅਰ ਕਰੀਏ ਜਿਹੜੇ ਆਪਾਂ ਬ੍ਰਾਂਡ ਕਹੀ ਜਾਂਦੇ ਆ?
ਬ੍ਰਾਂਡ ਦਾ ਬਾਈ ਜੀ ਆਪਾਂ ਤੁਹਾਨੂੰ ਚਲਾ ਕੇ ਦੇਖ ਹੀ ਲਏ, ਤੁਹਾਡੇ ਕਿਸਾਨਾਂ ਨੇ ਤੁਹਾਨੂੰ ਫੋਨ ਕੀਤੇ ਨੇ ਤੁਹਾਡੇ।
ਬਿਲਕੁਲ ਬਿਲਕੁਲ ਰਿਪੀਟ ਹੋਇਆ ਜੀ।
ਹਾਂਜੀ ਬਾਈ,
ਇੱਕ ਅਗਲੀ ਗੱਲ ਮੈਂ ਐਡ ਆਨ ਇਹ 'ਚ ਹੋਰ ਕਰੂੰਗਾ, ਮੈਨੂੰ ਆਹ ਸਿਸਟਮ ਇਹਨਾਂ ਦਾ ਬਹੁਤ ਪਸੰਦ ਆ ਜਿਹੜਾ ਤਿੰਨ ਵਾਲਾ ਲਹਿਰੀਆ ਲਾਉਂਦੇ ਨੇ। ਕੋਈ ਵੀ ਤੁਸੀਂ ਰੋਟਾਵੇਟਰ ਲੈ ਲਓ, ਚਾਹੇ ਰੋਟਾਵੇਟਰ ਕਰੋੜ ਰੁਪਈਏ ਵਾਲਾ ਹੋਵੇ, ਚਾਹੇ ਸੋਨੇ ਦਾ ਬਣਾ ਕੇ ਦੇ ਦੇਵੇ, ਰੋਟਾਵੇਟਰ ਨਾ ਡੂੰਘਾ ਲੈਣ ਨਾਲ ਲੋਡ ਲੈਂਦਾ, ਨਾ ਉੱਚਾ ਚੱਕਣ ਨਾਲ ਲੈਂਦਾ। ਇਹਦਾ ਹੁੰਦਾ ਲਹਿਰੀਆ। ਜਿਹਦੇ ਤਿੰਨ ਵਾਲਾ ਉਹਦੀ ਮਿੱਟੀ ਨਿਕਲੀ ਜਾਣੀ ਆ। ਜਿਹੜੇ ਰੋਟਾਵੇਟਰ ਤੇ ਮਿੱਟੀ ਈਜ਼ੀਲੀ ਨਿਕਲਦੀ ਆ ਉਹ ਕਦੇ ਲੋਡ ਵੱਧ ਲੈਂਦਾ ਹੀ ਨਹੀਂ, ਚਾਹੇ ਉਹਨੂੰ ਉੱਚਾ ਲਾ ਲਓ ਚਾਹੇ ਨੀਵਾਂ ਲਾ ਲਓ। ਆਮ ਤੌਰ ਤੇ ਜਿਹੜੇ 6 ਵਾਲੇ ਨੇ ਉਹਨਾਂ ਦੇ ਦਿੱਕਤ ਕੀ ਆਉਂਦੀ ਆ, ਤੁਸੀਂ ਮਾੜਾ ਜਿਹਾ ਗਿੱਲੇ 'ਚ ਚਲੇ ਗਏ, ਮਾੜਾ ਜਿਹਾ ਕਿਤੇ ਤੁਸੀਂ ਵੱਟ ਤੇ ਲਾਤਾ ਰੂਲਾ, ਜਦੇ ਬਾਈ ਚੋਕ ਹੋ ਜਾਂਦਾ।
ਭਰ ਜਾਂਦਾ। ਹਾਂਜੀ ਬਾਈ।
ਅਗਲਾ ਇੱਕ ਡਿਫਰੈਂਸ ਹੋਰ ਕੱਢ ਲਿਓ, ਕਦੇ ਤਿੰਨ ਵਾਲੇ ਲਹਿਰੀਏ ਨੂੰ ਜਿਹੜਾ parwindra ਦਾ ਬਣਿਆ ਵਾ ਸੇਮ ਖੇਤ ਚ ਲਾ ਕੇ ਦੇਖਿਓ, ਹਮੇਸ਼ਾ ਲਾਗੂ ਵੱਧ ਹੋਊਗਾ। ਲਾਗੂ ਕਿਉਂ ਹੋਊਗਾ? ਪਤਲੀ ਚੀਜ਼ ਨੇ ਵਿੱਚ ਜਾਣਾ ਹੀ ਜਾਣਾ, ਮੋਟੀ ਆ ਉਂਗਲ ਐ ਜਾਊਗੀ, ਆ ਜੇ ਹੱਥ ਆ ਉਹ ਥੋੜਾ ਖੁੱਭੂਗਾ। ਇਹ ਬਹੁਤ ਵੱਡਾ ਫਰਕ ਆ। ਤੇ ਜੇ ਰੰਗ ਦੀ ਗੱਲ ਕਰੀਏ, ਰੰਗ ਬਾਈਆਂ ਦਾ ਪਾਊਡਰ ਵਾਲੀ ਉਹ ਕੀ ਕਹਿੰਦੇ, ਪਾਊਡਰ ਪੇਂਟ, powder coating, powder paint ਕਹਿੰਦੇ ਨੇ, ਸਾਰਾ ਉਹ ਰੰਗ ਹੋਇਆ ਵਾ।
ਹਾਂਜੀ, ਪਾਊਡਰ ਪੇਂਟ ਆ ਬਾਈ ਜੀ।
ਆਹ ਸਪੋਰਟ ਪੂਰੀ ਮਜ਼ਬੂਤ ਆ, ਪਲੱਸ ਆਲੇ ਦਾਲੇ ਦੋਨੇ ਪਾਸੇ ਤੇਲ ਪੈਂਦਾ। ਇਹ ਬੜੀ ਰੇਅਰ ਚੀਜ਼ ਆ, ਹਰੇਕ ਰੋਟਾਵੇਟਰ 'ਚ ਕੀ ਹੁੰਦਾ, ਇੱਕ ਪਾਸੇ ਤਾਂ ਤੇਲ ਹੁੰਦਾ ਹੀ ਹੁੰਦਾ, ਦੂਏ ਪਾਸੇ ਨਾਰਮਲੀ ਗਰੀਸ ਪੈਂਦਾ। ਇਹ ਬੜੇ ਸਿਲੈਕਟਡ ਚੁਣਿੰਦੇ ਰੋਟਾਵੇਟਰ ਨੇ ਜਿਨ੍ਹਾਂ ਦੇ ਵਿੱਚ ਦੋਨੇ ਪਾਸੇ ਤੇਲ ਪੈਂਦਾ। ਛੋਟੇ ਭਾਈ ਧਰਮ ਸਿੰਘ ਜੀ, ਆਹ ਦਿਖਾ ਦੇ ਮਾੜਾ ਜਿਹਾ, ਆਹ ਦੇਖ ਸਕਦੇ ਹੋ ਇੱਧਰ ਵੀ ਬਾਈਆਂ ਨੇ ਤੇਲ ਪੈਂਦਾ ਕਰਿਆ ਹੋਇਆ। ਤੇ ਆਹ ਪੱਤੀ ਤੋਂ ਲੈ ਕੇ ਗੇਅਰ ਤੋਂ ਲੈ ਕੇ, ਮਾੜਾ ਜਿਹਾ ਗੇਅਰ ਦੇ ਦਰਸ਼ਨ ਕਰਾ ਦਿਓ। ਗੇਅਰ ਦੇਖੋ ਕਿੱਡਾ ਐਨ ਮਜ਼ਬੂਤ ਜੁੰਮਸ ਗੇਅਰ ਆ।
ਇਹ ਅਗਲਾ ਗੇਅਰ ਨੂੰ ਕਹਿ ਦਿੰਦਾ ਵੀ ਗੇਅਰ ਨੂੰ ਕੁਝ ਨਹੀਂ ਹੁੰਦਾ। ਜਦੋਂ ਕਰਚੇ ਵਾਹੁਣੇ ਪੈਂਦੇ ਨੇ ਨਾ, 12-15 ਘੰਟੇ ਚੱਲਦਾ ਹੈ, ਟਰੈਕਟਰ ਦਾ ਤੇਲ ਉੱਬਣ ਲਾਉਂਦਾ। ਇਹ ਜਿਹੜੀਆਂ ਮਜ਼ਬੂਤ ਸਟੇਬਲ ਚੀਜ਼ਾਂ ਨੇ, ਉਹੀ ਆਪਣੀਆਂ ਕੱਟਣਗੀਆਂ। ਹੁਣ ਬੜੇ ਭਾਈ ਇਹ ਦੱਸ ਦਿਓ, ਜਿਹੜੀ ਫ੍ਰੀ ਡਿਲੀਵਰੀ ਆ ਉਹ ਆਪਾਂ ਕਿਹਦੀ ਦਿੰਨੇ ਆ?
ਫ੍ਰੀ ਡਿਲੀਵਰੀ ਬਾਈ ਜੀ ਆਪਾਂ ਆਪਣੇ ਸੁਪਰ ਸੀਡਰ ਦੇ ਵਿੱਚ ਫ੍ਰੀ ਡਿਲੀਵਰੀ ਆਪਾਂ ਦੇ ਰਹੇ ਹਾਂ।
ਪੰਜਾਬ ਦੇ ਵਿੱਚ?
ਹਾਂ, ਸਾਰੇ ਪੰਜਾਬ ਦੇ ਵਿੱਚ ਕਿਤੋਂ ਵੀ।
ਜਿਹੜੇ ਜਿਹੜੇ ਤੁਹਾਨੂੰ ਸੋਹਣਿਓ ਸਾਈਜ਼ ਦੱਸੇ ਨੇ, ਸੇਮ ਜਿਹੜਾ ਰੇਟ ਦੱਸਿਆ, ਸਬਸਿਡੀ ਤੁਹਾਡੀ ਨਿਕਲ ਆਈ, ਨਹੀਂ ਨਿਕਲ ਆਈ, ਤੁਸੀਂ ਬਾਈਆਂ ਨੂੰ ਜੇ ਸਬਸਿਡੀ ਨਿਕਲ ਆਈ ਉਸ ਹਿਸਾਬ ਨਾਲ ਪੈਸੇ ਪਾ ਦੇਣੇ ਆ, ਨਹੀਂ ਨਿਕਲੀ ਤਾਂ ਉਸ ਹਿਸਾਬ ਨਾਲ ਪਾ ਦੇਣੇ ਆ। ਅਕ੍ਰੋਸ ਪੰਜਾਬ, ਪੂਰੇ ਪੰਜਾਬ ਦੇ ਵਿੱਚ ਤੁਹਾਡੇ ਘਰੇ ਮੂਹਰੇ ਆ ਕੇ ਗੱਡੀ ਨੇ ਖੜ ਜਾਣਾ, ਆਪਣਾ ਸੁਪਰ ਸੀਡਰ ਲਾਹ ਲਓ, ਆਪਣਾ ਜੋੜ ਲਓ। ਸਾਰੀ ਪੰਜਾਬ ਦੀ ਟੈਰੀਟਰੀ ਦੇ ਵਿੱਚ ਡਿਲੀਵਰੀ ਸੁਪਰ ਸੀਡਰ ਦੀ ਬਿਲਕੁਲ ਫ੍ਰੀ ਆ। ਹੋਰ ਬੜੇ ਭਾਈ ਕੋਈ ਦੱਸਣ ਵਾਲਾ ਸੰਦ ਤਾਂ ਨਹੀਂ ਰਹਿ ਗਿਆ?
ਬਸ ਬਾਈ ਜੀ, ਤੁਹਾਡੀ ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਫੈਕਟਰੀ ਤੁਸੀਂ ਪਹੁੰਚੇ ਹੋ।
ਨਾ ਨਾ, ਕੋਈ ਗੱਲ ਨਹੀਂ ਵੀਰੇ। ਹੁਣ ਆ ਜਾਓ ਮਹਾਰਾਜ ਜ਼ੀਰੋ ਡਰਿਲ ਤੇ। ਦੇਖੋ, ਹਰੇਕ ਚੀਜ਼ ਵਧੀਆ, ਕੋਈ ਰੋਟਾਵੇਟਰ ਨਾਲ ਬਿਜਾਈ ਕਰਦਾ, ਕੋਈ ਸੁਪਰ ਸੀਡਰ ਨਾਲ ਕਰਦਾ, ਕੋਈ ਕਾਸੇ ਨਾਲ ਕਰਦਾ, ਪਰ ਜਿਹੜਾ ਨਜ਼ਾਰਾ ਇਹਦਾ ਹੈ ਨਾ ਵੀ ਆਪਾਂ ਨੇ ਸਪਰੇਅ ਟੌਰ ਨਾਲ ਕਰਨੀ ਆ, ਰੇਹ ਲਾਈਨ 'ਚ ਪਾਉਣਾ, ਉਹ ਸਵਾਦ ਬ੍ਰਦਰ ਜ਼ੀਰੋ ਡਰਿੱਲ ਦਿੰਦੀ ਆ। ਇਹਦਾ ਜਿਹੜੇ ਸਿਆਣੇ ਬੰਦੇ ਨੇ ਬਹੁਤ, ਜਿਹੜੇ ਸ਼ੌਕੀਨ ਬਿਜਾਈ ਕਰਦੇ ਨੇ ਜਾਂ ਜਿੱਥੇ ਮਿੱਟੀ ਦਾ ਸਟਰਕਚਰ ਉਦਾਂ ਦਾ, ਉੱਥੇ ਇਹ ਚੀਜ਼ ਬੜੀ ਕਾਰਗਰ ਆ। ਅੱਜ ਅਸੀਂ ਤਿੰਨ ਚੀਜ਼ਾਂ ਤੁਹਾਡੇ ਰੂਬਰੂ ਕਰਾਈਆਂ ਨੇ, ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੋ ਗਿਆ, ਹੁਣ ਆ ਗਈ ਵਾਰੀ ਜ਼ੀਰੋ ਡਰਿਲ ਦੀ। ਇਹ ਵੀ ਸਬਸਿਡੀ ਅਪਰੂਵ ਆ। 11 ਟਾਈਨ ਵਾਲੀ ਦਾ ਬਾਈ ਜੀ ਕੀ ਰੇਟ ਆ?
60,000 ਰੁਪਏ ਬਾਈ ਜੀ।
60,000। ਤੇ 13 ਟਾਈਨ ਵਾਲੀ ਦਾ ਜੀ?
63,000 ਰੁਪਏ ਜੀ।
11 ਵਾਲੀ ਦਾ 60, 13 ਵਾਲੀ ਦਾ 63, 3000 ਰੁਪਏ ਦਾ ਫਰਕ ਆ। ਦੋ ਮਾਡਲ ਆਉਂਦੇ ਨੇ, ਸਬਸਿਡੀ ਅਪਰੂਵ ਆ। ਉਹੀ ਸਮੈਮ CRM ਚ ਜਿਹੜੀ ਵੀ ਆ ਗਈ, ਐਜ਼ ਪਰ ਜੇ 80 ਚ ਆ ਗਈ ਤੁਹਾਨੂੰ 80 ਮਿਲੂ, 40 ਆ ਗਈ 40 ਮਿਲ ਜੂ, 50 ਤਾਂ ਜੋ ਵੀ ਉਹਦੇ ਚ ਸਾਰੇ ਸੰਦਾਂ ਤੇ, ਜਿਵੇਂ ਆਪਾਂ 30 ਲੱਖ ਵਾਲੀ ਮੋਟਾ ਜਿਹਾ ਹਿਸਾਬ ਲਾ ਲਈਏ, ਉਹ ਚ 80 ਮਿਲਦੀ ਆ, ਉਹ ਤੇ ਸਾਰੇ ਸੰਦਾਂ ਤੇ 80 ਮਿਲੂ, 50 ਵਾਲੀ ਚ 50 ਮਿਲੂ। ਇਹਦੇ ਬਾਰੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇੰਨੀ ਸਬਸਿਡੀ ਆ, ਕਿਉਂਕਿ ਹਰੇਕ ਸਕੀਮ ਗਵਰਨਮੈਂਟ ਦੀ, ਇੰਡੀਆ ਦੀ, ਪੰਜਾਬ ਦੀ ਵੱਖੋ ਵੱਖਰੀ ਆ। ਅੱਗੇ ਆ ਜਾ ਛੋਟੇ ਭਾਈ ਧਰਮ ਸਿੰਘ ਜੀ, ਆਹ ਦਿਖਾ ਦੇ ਕੇਰਾਂ। ਇਹਦੇ ਤੋਂ ਸ਼ੁਰੂ ਹੋ ਜਾਓ ਜੀ। ਇਹਦਾ ਟਾਂਕਾ ਦੇਖ ਸਕਦੇ ਹੋ, ਚੇਨ ਦੀ ਕੁਆਲਿਟੀ ਦੇਖ ਸਕਦੇ ਹੋ, ਬੈਰਿੰਗਾਂ ਦੀ ਦੇਖ ਸਕਦੇ ਹੋ, ਨਟਾਂ ਦੀ ਦੇਖ ਸਕਦੇ ਹੋ, ਆਹ ਜਫੜ ਜੰਗ ਦੀ ਦੇਖ ਸਕਦੇ ਹੋ। ਪੇਂਟ ਪ੍ਰਧਾਨ ਜੀ, ਇਹਨੂੰ ਵੀ ਪਾਊਡਰ ਵਾਲਾ?
ਹਾਂ ਜੀ, ਇਹਨੂੰ ਵੀ ਪਾਊਡਰ ਕੋਟਿੰਗ ਹੈ ਜੀ।
ਸਾਰੀਆਂ ਚੀਜ਼ਾਂ ਨੂੰ ਪਾਊਡਰ ਵਾਲਾ ਪੇਂਟ ਹੁੰਦਾ। ਬਾਕੀ ਜਿਹੜੇ ਫੈਕਟਰੀ ਦੇ ਵਿੱਚ ਸਮਾਨ ਬਣਦੇ ਦੀ, ਬੈਲੈਂਸ ਹੁੰਦੇ ਦੀਆਂ ਵੀਡੀਓ ਨੇ, ਉਹ ਵੀ ਨਾਲੋਂ ਨਾਲ ਤੁਹਾਨੂੰ ਰੂਬਰੂ ਹੋਣਗੀਆਂ ਤੁਹਾਡੇ। ਆਹ ਪਲੇਟ ਦੇਖ ਲਓ, ਪਾਈਪ ਦੇਖ ਲਓ, ਆਹ ਢੱਕਣ ਪੂਰਾ ਮਜ਼ਬੂਤ ਹੈ, ਕਿਸੇ ਪੱਖ ਤੋਂ ਘਾਟ ਨਹੀਂ, ਐਡਜਸਟੇਬਲ ਹੈ ਸਾਰੀ। ਤੇ ਆਹ ਟਾਈਨਾਂ ਪੂਰੀਆਂ ਟੌਪ ਦੀਆਂ ਨਿੱਗਰ ਲੱਗੀਆਂ ਹੋਈਆਂ ਨੇ। ਕਹਿਣ ਤੋਂ ਭਾਵ ਜੇ ਤੁਸੀਂ ਸ਼ੌਕੀਨ ਬਿਜਾਈ ਕਹਿੰਦੇ ਹੋ ਵੀ ਸਵਾਦ ਵਾਲਾ, ਤੁਸੀਂ ਪਲੌ ਕਰਕੇ ਤਿਆਰ ਕਰਕੇ ਬੀਜਣੀ ਆ, ਤਾਂ ਇਹਦਾ ਸਵਾਦ ਬੰਦੇ ਨੂੰ ਸ਼ੌਕ ਆ ਸੋਹਣੀ ਬਿਜਾਈ ਕਰਨ ਦਾ। ਕਿਉਂ ਜੀ ਪ੍ਰਧਾਨ ਜੀ?
ਹਾਂਜੀ ਬਾਈ।
ਉਹ ਅੱਖਾਂ ਮੀਚ ਕੇ ਲੈ ਲਓ, ਪਿੱਛੇ ਦੇਖਣ ਦੀ ਲੋੜ ਨਹੀਂ। ਦਿਹਾੜੀ 'ਚ ਜਿਹੜਾ ਮੇਰਾ ਤਜਰਬਾ ਕੱਢਿਆ ਹੋਇਆ, 25 ਤੋਂ 30 ਕਿੱਲੇ ਨਹੀਂ ਬੀਜਣ ਨੂੰ ਛੱਡਦੀ। ਠੀਕ ਆ ਜੀ। ਸੋ ਤਿੰਨੇ ਚੀਜ਼ਾਂ ਦੇ ਤੁਹਾਨੂੰ ਦਰਸ਼ਨ ਕਰਾਤੇ, ਸੁਪਰ ਸੀਡਰ, ਰੋਟਾਵੇਟਰ ਤੇ ਜ਼ੀਰੋ ਡਰਿੱਲ। ਇਹਦੇ ਵਿੱਚੋਂ ਸੁਪਰ ਸੀਡਰ ਤੇ ਜ਼ੀਰੋ ਡਰਿੱਲ ਸਬਸਿਡੀ ਅਪਰੂਵਡ ਆ। ਰੋਟਾਵੇਟਰ ਤੇ ਪੰਜਾਬ 'ਚ ਕੋਈ ਸਬਸਿਡੀ ਨਹੀਂ, ਬਾਕੀ ਸਟੇਟਾਂ ਦਾ ਆਪਾਂ ਨੂੰ ਪਤਾ ਨਹੀਂ। Parwindra &Js ਵਾਲੇ ਦੇਵਤਿਆਂ ਕੋਲ ਖੜੇ ਸੀ। ਪਿੰਡ ਹੈਗਾ ਜਖੇਪਲ, ਡਿਸਟ੍ਰਿਕਟ ਕਿਹੜਾ ਬਾਈ ਜੀ?
ਸੰਗਰੂਰ ਬਾਈ ਜੀ।
ਡਿਸਟ੍ਰਿਕਟ ਬਾਈ ਜੀ ਸੰਗਰੂਰ ਆ। ਵੀਰ ਉਹਨਾਂ ਦੇ ਨੰਬਰ ਸਕਰੀਨ ਦੇ ਉੱਤੇ ਡਿਸਪਲੇ ਕਰ ਰਹੇ ਨੇ। ਤਿੰਨੇ ਤਰ੍ਹਾਂ ਦੇ ਜੇ ਤੁਸੀਂ ਸੰਦ ਲੈਣੇ ਹੋਣ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਕੁਆਲਿਟੀ ਤੁਹਾਨੂੰ ਦਿਖਾਤੀ, ਰੋਟਾਵੇਟਰ ਦੀ ਕੁਆਲਿਟੀ ਪ੍ਰੂਵ ਕਰਾਤੀ, ਰਿਪੀਟ ਹੋ ਰਿਹਾ। ਸੁਪਰ ਸੀਡਰ ਆਰੇ ਦੀ ਨੇਰੀ ਹੁਣ ਤੁਸੀਂ ਠਾਲਣੀ ਆ। ਲੋਕੇਸ਼ਨ ਵੀਡੀਓ ਦੇ ਥੱਲੇ ਦਿੱਤੀ ਹੋਈ ਆ, ਕਲਿੱਕ ਕਰੋ, ਆਓ, ਵਿਜ਼ਿਟ ਕਰੋ, ਦੇਖੋ ਪਹਿਲਾਂ ਮਾਲ ਨੂੰ ਬਣਦੇ ਨੂੰ, ਫੇਰ ਚੀਜ਼ ਲਓ। ਸੋ ਬਹੁਤ ਬਹੁਤ ਧੰਨਵਾਦ ਦੇਵਤਿਓ। ਅੱਗੇ ਨੂੰ ਕਿਤੇ ਮਹਾਰਾਜ ਫੇਰ ਕਿਤੇ ਦਰਸ਼ਨ ਕਰਾਊ, ਫੇਰ ਤੁਹਾਨੂੰ ਮਿਲਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣੇ ਭਾਈ ਨੇ, ਜੈਨੂਅਨ ਬੰਦੇ ਨੇ ਬਹੁਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।